ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅਸੀਂ ਅੱਜ ਲਾਈਵ ਹੋਏ ਆ ਤਿੰਨੋ ਹੀ ਪੇਜਾਂ ਤੋਂ ਬੀਬੀ ਰਜਨੀ ਜੀ ਦਾ ਪੇਜ ਹੈ ਤੇ ਰੂਪੀ ਜੀ ਦਾ ਪੇਜ ਹੈ ਤੇ ਇਹ ਮੇਰਾ ਆਪਦਾ ਪੇਜ ਹੈ ਅਸੀਂ ਬਸ ਫਿਲਮ ਬਾਰੇ ਗੱਲਬਾਤ ਕਰਨੀ ਸੀ ਤੁਹਾਡੇ ਨਾਲ ਕੇ ਬੀਬੀ ਰਜਨੀ ਸਾਡੀ ਫਿਲਮ 30 ਅਗਸਤ ਨੂੰ ਰਿਲੀਜ਼ ਹੋ ਰਹੀ ਹੈ ਜੀ ਵਰਲਡ ਵਾਈਡ ਜੀ ਪ੍ਰੋਮੋਸ਼ਨਾਂ ਚੱਲ ਰਹੀਆਂ ਨੇ ਪਿੰਡ-ਪਿੰਡ ਜਾਣ ਦਾ ਮੌਕਾ ਮਿਲ ਰਿਹਾ ਖਾਸ ਕਰਕੇ ਜਿਵੇਂ ਆਪਾਂ ਸ਼ਹਿਰਾਂ 'ਚ ਤਾਂ ਜਾਣਦੇ ਆ ਜੀ ਪਰ ਬੀਬੀ ਰਜਨੀ ਜੀ ਲਈ ਸਾਨੂੰ ਪਿੰਡਾਂ 'ਚ ਵੀ ਜਾਣ ਦਾ ਮੌਕਾ ਹੈ ਯੈਸ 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 ਔਰ ਜੋ ਉੱਥੇ ਸਾਡਾ ਤਜਰਬਾ ਲੋਕਾਂ ਨਾਲ ਗੱਲਬਾਤ ਕਰਕੇ ਹੋਇਆ ਮਾਣਮੁਹੱਬੀ ਪਿਆਰ ਉਹਨਾਂ ਵੱਲੋਂ ਔਰ ਇੰਨਾ ਕਿ ਭਰਮਾ ਹੰਗਾਰਾ ਲੱਗਦਾ ਨਾ ਮਿਲਿਆ ਗੱਲਾਂ ਹੀ ਛੱਡ ਦੋ ਮੈਂ ਤੁਹਾਨੂੰ ਪੁੱਛਣਾ ਚਾਹੁੰਨਾ ਕਿ ਜਿਵੇਂ ਤੁਸੀਂ ਸਾਰਿਆਂ ਨੂੰ ਪਤਾ ਕਿ ਬਾਹਰੋਂ ਕੈਨੇਡਾ ਤੋਂ ਜੀ ਜੰਪਾ ਵਾਲੋਂ ਤੁਹਾਡੀ ਫੈਮਿਲੀ ਤੁਹਾਡੀ ਸਾਰੀ ਉਧਰ ਵੀ ਪਹਿਲਾਂ ਉਹਦੀ ਫੈਮਿਲੀ ਨੂੰ ਪਿਆਰ ਪਈ ਮਾਤਾ ਜੀ ਨੂੰ ਸਾਸਰੀ ਘਰ ਸਾਰਿਆਂ ਨੂੰ ਸਾਸਰੀ ਘਰ ਸਰ ਹਾਂ ਸਾਰਿਆਂ ਨੂੰ ਪਹਿਲਾਂ ਤੇ ਸਭ ਤੋਂ ਪਹਿਲਾਂ ਤਾਂ ਸਾਸਰੀ ਘਰ ਅਸੀਂ ਲਾਈਫ ਹੁੰਦੇ ਨਹੀਂਗੇ ਬਹੁਤ ਘੱਟ ਲਾਈਫ ਹੁੰਨੇ ਆ ਮੈਂ ਤੇ ਸਰ ਦੋਨੇ ਹੀ ਨਹੀਂ ਕਦੇ ਲਾਈਫ ਹੋਏ ਇੰਦਾ ਇਕੱਲੇ ਇਕੱਲੇ ਉਹ ਲਾਸਟ ਘਰ ਨੇ ਚ ਹੋਈ ਸੀ ਉਸ ਤੋਂ ਬਾਅਦ ਹੋਏ ਆ ਉਹ ਵੀ ਚਲੋ ਕਾਰਜ ਸਾਡੇ ਚੜਦੀ ਕਲਾ ਵਾਲਾ ਸੀ ਤੇ ਜੇ ਸਾਡੇ ਪੰਜ ਦੀ ਗੱਲ ਹੈ ਤਾਂ ਕਰਕੇ ਪੰਜਾਬ ਦੀ ਗੱਲ ਔਰ ਸਾਡੇ ਇਤਿਹਾਸ ਦੀ ਗੱਲ ਹੈ ਤੇ ਅਸੀਂ ਕੋਈ ਪੱਖ ਛੱਡਣਾ ਨਹੀਂ ਚਾਹੁੰਦੇ ਯੈਸ ਕਿਉਂਕਿ ਪੱਖ ਰਹਿਣਾ ਜਾਵੇ ਅਸੀਂ ਰੌਲਾ ਪਾ ਕੇ 30 ਤਰੀਕ ਤੱਕ ਦੱਸਣਾ ਕਿ ਅਸੀਂ ਇਤਿਹਾਸ ਤੇ ਫਿਲਮ ਲੈ ਕੇ ਆਏ ਆ ਜੀ ਜਿਹੜੀ ਕਿ ਅੱਜ ਦੇ ਸਮੇਂ ਦੀ ਲੋੜ ਵੀ ਹੈ ਕਿਉਂਕਿ ਪਹਿਲਾਂ ਆਪਾਂ ਜਿਵੇਂ ਫਿਲਮਾਂ ਦੀਆਂ ਇੰਟਰਵਿਊਜ਼ ਵੀ ਗੱਲ ਕਰਦੇ ਹਾਂ ਕਿ ਬੀਬੀਆਂ ਤੋਂ ਸਾਖੀਆਂ ਸੁਣਦੇ ਸੀ ਕਿਤਾਬਾਂ ਪੜ੍ਹਦੇ ਸੀ ਅੱਜ ਕੱਲਾ ਸਿਨੇਮਾ ਹੀ ਰਹਿ ਗਿਆ ਸਾਡੇ ਕੋਲ ਯੈਸ ਕਿਉਂਕਿ ਜਿੱਦਾਂ ਦੀ ਲਾਈਫ ਹੈ ਲੋਕ ਬਿਜ਼ੀ ਨੇ ਕੱਲਾ ਸਿਨੇਮਾ ਰਹਿ ਗਿਆ ਉਹਦੇ ਰਾਹੀਂ ਅਸੀਂ ਬੀਬੀ ਰਜਨੀ ਆਪਣੇ ਸਿੱਖ ਇਤਿਹਾਸ ਦੀ ਫਿਲਮ ਹੈ ਵੜੇ ਲਈ ਲੈ ਕੇ ਆਉਣ ਲੱਗੇ ਆ ਮੇ ਰੂਪੀ ਨੂੰ ਪੁੱਛਣ ਲੱਗਿਆ ਸੀ ਕਿ ਰੂਪੀ ਜਿਵੇਂ ਬਾਹਰ ਪੜੀ ਐ ਬਾਹਰ ਉੱਥੇ ਹੀ ਪੜੀ ਐ ਔਰ ਇਹਨੇ ਰੂਪੀ ਨੇ ਤੁਸੀਂ ਸਾਰਿਆਂ ਨੇ ਜਿਹੜਾ ਟ੍ਰੇਲਰ ਨੂੰ ਰਿਸਪੌਂਸ ਹੀ ਉਸ ਲੈਵਲ ਦਾ ਦਿੱਤਾ ਪਹਿਲਾਂ ਤਾਂ ਥੈਂਕ ਯੂ ਕਰਦੇ ਆ ਤੁਹਾਡਾ ਐਸੀ ਮੈਂ ਕਹਿੰਨਾ ਕਿ ਅਦਾਕਾਰੀ ਕੀਤੀ ਐ ਏਡੀ ਕਮਾਲ ਦਾ ਕੰਮ ਕੀਤਾ ਬਹੁਤ ਵਧੀਆ ਰੂਪੀ ਨੂੰ ਪਰਸਨਲੀ ਕੀ ਲੱਗਦਾ ਕਿ ਜੇ ਮੈਂ ਤੁਸੀਂ ਬਾਹਰੋਂ ਪੜੀ ਲਿਖੀ ਹਾਂ ਸਾਰਾ ਕੁਝ ਚਲੋ ਅਦਾਕਾਰ ਚ ਇਹ ਗੱਲ ਵਾਰੀ ਵਾਰੀ ਮੈਂ ਬਾਹਰ ਨਹੀਂ ਕਹਿੰਦਾ ਚਾਹੇ ਉੱਧਰ ਹੋਵੇ ਚਾਹੇ ਇੱਧਰ ਹੋਵੇ ਅਦਾਕਾਰ ਅਦਾਕਾਰੀ ਹੁੰਦਾ ਉਹ ਤੁਹਾਡਾ ਦਿਖਦਾ ਸਕਰੀਨ ਤੇ ਤੁਹਾਨੂੰ ਕਿਵੇਂ ਲੱਗਿਆ ਬੀਬੀ ਰਜਨੀ ਦਾ ਜਿਹੜਾ کردار ਕਰਕੇ ਤੇ ਤੁਹਾਡੇ 'ਚ ਕੀ ਬਦਲਾਅ ਆਇਆ ਏ ਬੀਬੀ ਰਜਨੀ ਦਾ کردار ਕਰਨ ਤੋਂ ਬਾਅਦ ਆ ਮੈਨੂੰ ਲੱਗਦਾ ਸਭ ਆਈ ਥਿੰਕ ਜਦੋਂ ਸ਼ੁਰੂ ਵੀ ਜਦੋਂ ਮੈਨੂੰ ਫਿਲਮ ਮਤਲਬ ਨਰੇਸ਼ਨ ਮੈਂ ਸੁਣੀ ਆ ਤੇ ਉਦੋਂ ਹੀ ਮੈਨੂੰ ਇੱਕ ਡਾਊਟ ਤਾਂ ਸੀਗਾ ਇੱਕ ਰਿਸਪੌਂਸਿਬਿਲਟੀ ਤੁਹਾਨੂੰ ਲੱਗਦਾ ਕਿ ਬਹੁਤ ਵੱਡੀ ਰਿਸਪੌਂਸਿਬਿਲਟੀ ਆ ਤੁਸੀਂ ਜੀ ਤੁਸੀਂ ਸੁਣੀ ਵੀ ਮੈਨੂੰ ਲੱਗਦਾ ਕਹਾਣੀ ਹੋਈ ਹੈ ਹਾਂਜੀ ਹਾਂਜੀ ਛੋਟੇ ਉਮਰ ਦੇ ਬੱਚੇ ਹਾਂਜੀ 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 ਸੋ ਮੈਨੂੰ ਉਸੇ ਟਾਈਮ ਨੂੰ ਇਹ ਸੀਗਾ ਕਿ ਆਪਾਂ ਮਤਲਬ ਮੈਂ ਕਿਸੇ ਨੂੰ ਨਰਾਸ਼ ਨਹੀਂ ਕਰਨਾ ਚਾਹੁੰਦੀ ਮੈਨੂੰ ਲੱਗਦਾ ਤੁਸੀਂ ਮੇਰੇ ਫਰੇਮ ਚ ਕੱਟ ਹੋ ਰਹੇ ਹੋ ਇੱਕ ਮਿੰਟ ਸੌਰੀ ਤੁਸੀਂ ਕੰਟੀਨਿਊ ਰੱਖਦੇ ਹੋ ਅੱਛਾ ਤੇ ਬਸ ਆਈ ਥਿੰਕ ਇਹ ਤੋਂ ਬਾਅਦ ਮਿਲਨ ਦਾ ਫਿਲਮ ਕਰਨ ਤੋਂ ਬਾਅਦ ਮੇਰੇ ਚ ਹੌਲੀ ਹੌਲੀ ਇੱਕਦਮ ਜਿਹੀ ਚੀਜ਼ ਨੋਟਿਸ ਹੋਈ ਸਬਰ ਜ਼ਰੂਰ ਮੈਨੂੰ ਲੱਗਦਾ ਇੱਕ ਸਬਰ ਆਇਆ ਆ ਪਹਿਲਾਂ ਨਹੀਂ ਸੀਗਾ ਇੰਨਾ ਜ਼ਿਆਦਾ ਤੇ ਹੁਣ ਵੀ ਮਤਲਬ ਮੈਨੂੰ ਲੱਗਦਾ ਇੱਕ ਠਹਿਰਾਵ ਵੀ ਆ ਚੁੱਕਿਆ ਆ ਥੋੜਾ ਜਿਹਾ ਸੋ ਇਹ ਚੀਜ਼ਾਂ ਮੈਂ ਜ਼ਰੂਰ ਮਹਿਸੂਸ ਕਰੀਏ ਪਰ ਇਹ ਹੌਲੀ ਹੌਲੀ ਚੀਜ਼ਾਂ ਹੁੰਦੀਆਂ ਨੇ ਮੈਨੂੰ ਲੱਗਦਾ ਇੱਕਦਮ ਜੇ ਤਾਂ ਮਤਲਬ ਨਹੀਂ ਕਦੇ ਨਹੀਂ ਕਦੇ ਨਹੀਂ ਹਾਂ ਜੀ ਬਾਈ ਜਿੱਦਾਂ ਦੀ ਅੱਜ ਆਪਾਂ ਸਮਾਜ ਚ ਰਹਨੇ ਆ ਜਿੱਦਾਂ ਦੀ ਆਪਣੀ ਉਮਰਾਂ ਨੇ ਇਹ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਕਿ ਚਲੋ ਮੇਕਰਸ ਨੇ ਸਾਨੂੰ ਚੁਣਿਆ ਹੈ ਨਾ ਕਿਰਦਾਰਾਂ ਲਈ ਜੀ ਹਰ ਇੱਕ ਬੰਦੇ ਦੀ ਲਾਈਫ ਚ ਮੈਨੂੰ ਲੱਗਦਾ ਕਿ ਇੱਕ ਫਿਲਮ ਹੁੰਦੀ ਹੈ ਜਿਹੜੀ ਉਹਨੂੰ ਹਮੇਸ਼ਾ ਯਾਦ ਰਹਿੰਦੀ ਹੈ ਬੀਬੀ ਦਾ ਜਿਹੜੀ ਮੈਨੂੰ ਇਹ ਲਈਦਾ ਹੈ ਤੁਹਾਡੇ ਲਈ ਵੀ ਸਹੀ ਗੱਲ ਹੈ ਜੀ 100% ਬਸ ਮੈਂ ਸੌਰੀ ਤੁਹਾਡੀ ਗੱਲ ਨਹੀਂ ਮੈਂ ਬਸ ਇਹ ਬੇਨਤੀ ਕਰੂੰਗਾ ਕਿ ਜਦੋਂ ਇਹ ਫਿਲਮ ਬਣ ਰਹੀ ਸੀ ਅਸੀਂ ਇਹਦੇ ਪ੍ਰੋਡਿਊਸਰਸ ਨੂੰ ਇਹਦੇ ਮੇਕਰਾਂ ਨੂੰ ਖਾਸ ਕਰਕੇ ਅਮਰਨੂ ਬਾਈ ਨੂੰ ਹੰਦਲ ਨੂੰ ਉਹਨੇ ਲਿਖੀ ਆ ਬਲਜੀਤ ਸਿੰਘ ਦਿਓ ਪਾਜੀ ਉਹਨਾਂ ਨੇ ਕਰਵਾਇਆ ਸਤੋ ਜੋ ਕੁਝ ਕਰਵਾਇਆ ਉਹਨਾਂ ਨੂੰ ਮਿਹਨਤ ਕਰਦੇ ਅਸੀਂ ਆਪਦੀਆਂ ਅੱਖਾਂ ਨਾਲ ਦੇਖਿਆ ਕਿ ਕਿੰਨੀ ਕੁ ਮਿਹਨਤ ਹੁੰਦੀ ਹੈ ਮਤਲਬ ਫਿਲਮਾਂ ਕੋਈ ਵੀ ਫਿਲਮ ਬਣਦੀ ਉਹਦੇ ਪਿੱਛੇ ਮਿਹਨਤ ਬਹੁਤ ਹੁੰਦੀ ਹੈ ਪਰ ਵਾਰੀ-ਵਾਰੀ ਅਸੀਂ ਐ ਨਹੀਂ ਕਹਾਂਗੇ ਕਿ ਸਾਡੇ ਵਾਲੀ ਦੀ ਤਾਂ ਬਹੁਤ ਜ਼ਿਆਦਾ ਹੋਈ ਹੈ ਸਾਡਾ ਫਰਜ਼ ਬਣਦਾ ਹੈ ਇਹ ਕਿ ਅਸੀਂ ਜਦੋਂ ਕੋਈ ਬਹੁਤ ਇਤਿਹਾਸ ਦੀ ਕੋਈ ਗੱਲ ਆਉਂਦੀ ਹੈ ਤੇ ਜ਼ਰੂਰ ਦੇਖੋ ਅਸੀਂ ਆਪਦਾ ਕੰਮ ਜੋ ਕਰਨਾ ਸੀ ਉਹ ਕਰਤਾ ਹੁਣ ਵਾਰੀ ਤੁਹਾਡੀ ਹੈ ਸੋ ਮੈਂ ਤੁਹਾਨੂੰ ਹੱਥ ਬਨ ਕੇ ਰਿਕੁਐਸਟ ਹੀ ਕਰੂੰਗਾ ਕਿ ਕੋਈ ਓਵੇਂ ਲੰਬੇ ਵਾਲੀ ਗੱਲ ਨਾ ਆਪਾਂ ਕਰਦੀਏ ਕਿ ਗਾਂਧੀਵਾਰ ਨੂੰ ਜੀ ਕੋਈ ਕਨਸੈਪਟ ਲੈ ਕੇ ਜਾਈਏ ਕਿਸੇ ਪ੍ਰੋਡਿਊਸਰ ਕੋਲ ਤਾਂ ਮੈਨੂੰ ਲੱਗਦਾ ਕਿ ਪਿਛਲਾ ਜਿਹੜਾ ਦੌਰ ਪੰਜਾਬੀ ਫਿਲਮਾਂ ਦਾ ਚੱਲ ਰਿਹਾ ਉਹ ਮਣਾਮੂਗੀ ਪਿਆਰ ਤੁਸੀਂ ਫਿਲਮਾਂ ਨੂੰ ਦੇ ਰਹੇ ਹੋ ਔਰ ਬੀਬੀ ਰਜਨੀ ਦੇ ਟ੍ਰੇਲਰ ਨੂੰ ਤੁਸੀਂ ਇੰਨਾ ਕੁ ਜ਼ਿਆਦਾ ਪਿਆਰ ਦਿੰਦਾ ਗਾਣਿਆਂ ਨੂੰ ਇੰਨਾ ਕੁ ਜ਼ਿਆਦਾ ਪਿਆਰ ਦਿੰਦਾ ਹੈ ਵਰਲਡ ਵਾਈਡ ਤੁਸੀਂ ਐਡਵਾਂਸ ਬੁਕਿੰਗ ਕਰ ਲਓ ਕੱਲ ਤੋਂ ਉਪਨ ਹੋ ਜਣੇ ਨੇ ਐਡਵਾਂਸ ਬੁਕਿੰਗ ਯੈਸ ਫਿਲਮ ਜ਼ਰੂਰ ਆਪਦੇ ਬੱਚਿਆਂ ਨੂੰ ਲੈ ਕੇ ਜਾਇਓ ਪਰਿਵਾਰ ਨਾਲ ਫੈਮਿਲੀ ਨਾਲ ਦੇਖ ਕੇ ਯੈਸ ਤੇ ਮੈਨੂੰ ਵਿੱਚ ਜਗਦੀਪ ਸਰ ਦਾ ਮੈਸੇਜ ਆਇਆ ਜਗਦੀਪ ਵੈਰਿੰਗ ਥੈਂਕ ਯੂ ਜਗਦੀਪ ਆਪਾਂ ਕਮੈਂਟ ਪੜਦੇ ਆ ਤੁਹਾਡੇ ਯੈਸ ਉਹ ਕਹਿੰਦੇ ਮੁਬਾਰਕਾ ਥੈਂਕ ਯੂ ਜਗਦੀਪ ਫਿਲਮ ਜ਼ਰੂਰ ਦੇਖਣ ਜਾਇਓ ਹਾਂ ਜੀ ਹਾਂ ਜੀ ਆ ਦੇਖੋ ਆਈ ਜਾਣਗੇ ਆਈ ਜਾਣਗੇ ਹੌਲੀ ਹੌਲੀ ਆ ਦੇਖੋ ਥੱਲੇ ਹਾਂ ਜਿੰਨੇ ਵੀ ਤੁਸੀਂ ਸੱਜਣ ਮੈਸੇਜ ਕਰ ਰਹੇ ਹੋ ਸਾਨੂੰ ਤਿੰਨਾ ਪੇਜਾਂ ਤੋਂ ਬਹੁਤ ਹੀ ਧੰਨਵਾਦ ਕਰਦੇ ਹਾਂ ਤੁਹਾਡਾ ਅਸੀਂ ਕਦੇ ਲਾਈਵ ਨਹੀਂ ਹੋਏ ਤਿੰਨ ਦਿਨ ਲਾਈਵ ਹੋਏ ਹਨ ਅਸੀਂ ਇਸ ਟਾਈਮ ਸਾਨੂੰ ਤਾਂ ਪਹਿਲਾਂ ਇੰਟਰਵਿਊਸ ਤਾਂ ਬਹੁਤ ਕੀਤੀਆਂ ਅਸੀਂ ਲਾਈਵ ਵਾਲਾ ਤੁਸੀਂ ਜਿਵੇਂ ਲਾਸਟ ਧਰਨੇ ਚ ਹੋਏ ਆ ਹਾਂ ਤੁਸੀਂ ਜੇ ਕੋਈ ਵੀ ਤੁਹਾਡੇ ਸਵਾਲ ਹੈ ਜੀ ਤੁਸੀਂ ਹੁਣ ਪੁੱਛ ਸਕਦੇ ਹੋ ਕੋਈ ਵੀ ਕੁਐਸਚਨਸ ਨੇ ਤੁਹਾਨੂੰ ਤੁਸੀਂ ਫਿਲਮ ਰਿਲੇਟਿਡ ਬੀਬੀ ਰਜਨੀਜੀ ਰਿਲੇਟਿਡ ਕੁਝ ਵੀ ਤੁਹਾਨੂੰ ਹੈਗਾ ਬੈਸਟ ਆਫ ਲੱਕ ਥੈਂਕ ਯੂ ਜੀ ਥੈਂਕ ਯੂ ਸੋ ਮੱਚ ਮੈਂ ਥੈਂਕ ਯੂ ਵਿਜੇ ਥੈਂਕ ਯੂ ਜੀ ਫਰਸਟ ਮਤਲਬ ਤਿੰਨ ਦਿਨ ਰਹਿ ਗਏ ਜੀ ਤੁਸੀਂ ਆਪਣੇ ਪਰਿਵਾਰਾਂ ਨਾਲ ਆਪਣੇ ਦੋਸਤਾਂ ਨਾਲ ਜਿੱਥੇ ਜਿੱਥੇ ਵੀ ਤੁਸੀਂ ਰਹਿੰਦੇ ਹੋ ਵਰਲਡ ਵਾਈਡ ਖਾਸ ਕਰਕੇ ਮੈਂ ਬੇਨਤੀ ਕਰੂੰਗਾ ਕਿ ਬੱਚਿਆਂ ਨੂੰ ਜ਼ਰੂਰ ਲੈ ਕੇ ਜਾਇਓ ਜਵਾਕਾਂ ਨੂੰ ਇਹ ਫਿਲਮ ਦਿਖਾਉਣੀ ਤਾਂ ਜ਼ਰੂਰੀ ਹੈ ਕਿਉਂਕਿ ਬਚਪਨ ਚ ਜਿਹੜੀ ਚੀਜ਼ ਆਪਾਂ ਰੁਕੀ ਦੇਖਦੇ ਜਿਵੇਂ ਆਪਣੀਆਂ ਕੋਈ ਉਈ ਮਹੂਈਆਂ ਸਾਨੂੰ ਸਾਰੀ ਜ਼ਿੰਦਗੀ ਯਾਦ ਰਹਿੰਦੀ ਐ ਜਿਹੜੇ ਸਕੂਲ ਚ ਪੜਦੇ ਆਪਾਂ ਅਸੀਂ ਸਰਕਾਰੀ ਸਕੂਲ ਚ ਪੜੇ ਹੋਏ ਆ ਸਾਨੂੰ ਟਾਟ ਯਾਦ ਨੇ ਹਾਂਜੀ ਬੂਰੀਆਂ ਲੈ ਕੇ ਜਾਂਦੀ ਸੀ ਤੇ ਸਾਨੂੰ ਉਹ ਯਾਦ ਨੇ ਨਾ ਰੋਟੀਆਂ ਲੈ ਕੇ ਜਾਂਦੀ ਸੀ ਡੱਬੇ ਚ ਤੇ ਕੱਢ ਕੇ ਦੇਦੇ ਬੈਗ ਚ ਮਤਲਬ ਉਹ ਇੱਕ ਉਮਰ ਹੁੰਦੀ ਐ ਨਾ ਬੱਚੇ ਦੀ ਹਾਂਜੀ ਤੇ ਤਾਂ ਕਰਕੇ ਮੈਂ ਇਹ ਗੱਲ ਕਹਿਣਾ ਹੁੰਦਾ ਕਿ ਬੱਚਿਆਂ ਨੂੰ ਇਹ ਫਿਲਮ ਦਿਖਾਉਣੀ ਬਹੁਤ ਜ਼ਰੂਰੀ ਹੈ ਤੁਸੀਂ ਆਉਂਦੇ ਆ ਪਰਿਵਾਰਾਂ ਬਜ਼ੁਰਗਾਂ ਨੂੰ ਤੁਸੀਂ ਤਾਂ ਫਿਲਮ ਦਿਖਾਇਓ ਮੈਂ ਹਮੇਸ਼ਾ ਕਹਿਣਾ ਹੁੰਦਾ ਹੈ ਕਿ ਬਜ਼ੁਰਗਾਂ ਨੇ ਸਾਨੂੰ ਇਹ ਕਹਾਣੀਆਂ ਬੀਬੀ ਰਜਨੀਜੀ ਦਾ ਕਿੱਸਾ ਕਹਾਣੀਆਂ ਦੇ ਰੂਪ ਵਿੱਚ ਸੁਣਾਇਆ ਜਦੋਂ ਉਹ ਦੇਖਣਗੇ ਸਕਰੀਨ ਤੇ ਕਿ ਇਹ ਕਹਾਣੀਆਂ ਤਾਂ ਅਸੀਂ ਆਲ ਦੇ ਜਵਾਨਾਂ ਨੂੰ ਸੁਣਾਉਂਦੇ ਹੁੰਦੇ ਸੀ ਉਹਨਾਂ ਦੇ ਦਿਲ ਨੂੰ ਇੱਕ ਖੁਸ਼ੀ ਮਿਲੂਗੀ ਤਾਂ ਕਰਕੇ ਤੁਸੀਂ ਸਾਰਾ ਪਰਿਵਾਰ ਫਿਲਮ ਦੇਖਣ ਜਾਇਓ ਔਰ ਅਸੀਂ ਕੋਸ਼ਿਸ਼ ਹਾਂਜੀ ਸਹੀ ਨਹੀਂ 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 ਜਸਟ ਤੇ ਸਾਡੀ ਮੇਰੇ ਵੱਸ ਗੱਲ ਕੰਪਲੀਟ ਕਰਨ ਲੱਗੇ ਕਿ ਤੁਸੀਂ ਬੀਬੀ ਰਜਨੀ ਨੂੰ ਮਾਣਾ ਨੂੰ ਹੀ ਪਿਆਰ ਦਿਓ ਅਸੀਂ ਇਹ ਵਾ ਕਰਦੇ ਆ ਤੁਹਾਡੇ ਨਾਲ ਪ੍ਰੋਡਿਊਸਰਸ ਬੋਲੋ ਮੈਂ ਤੁਹਾਨੂੰ ਕਹਿਣਾ ਕਿ ਅੱਗੇ ਆਉਣ ਵਾਲੇ ਸਮੇਂ 'ਚ ਵੀ ਅਸੀਂ ਇਦਾਂ ਦੀਆਂ ਫਿਲਮਾਂ ਨੇ ਜਿਹੜੀਆਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ ਜਿਨ੍ਹਾਂ 'ਚ ਪੰਜਾਬ ਦੀ ਗੱਲ ਹੋਊਗੀ ਜਿਨ੍ਹਾਂ 'ਚ ਆਪਣੇ ਇਤਿਹਾਸ ਦੀ ਗੱਲ ਹੋਊਗੀ ਯੈਸ ਯੈਸ ਤੇ ਸਰ ਮੈਂ ਤੁਹਾਨੂੰ ਪੁੱਛਣਾ ਸੀਗਾ ਸੌਰੀ ਉਹ ਸਾਨੂੰ ਕਹਿ ਰਹੇ ਥੋੜੇ ਪਿੱਛੇ ਨੂੰ ਹੋ ਜਾਓ ਮੈਂ ਤੁਹਾਨੂੰ ਪੁੱਛਿਆ ਸੀ ਤੁਸੀਂ ਪਹਿਲਾਂ ਕਦੇ ਪੀਰੀਅਡ ਫਿਲਮ ਨਹੀਂ ਕੀਤੀ ਹਨਾ ਤੇ ਤੁਹਾਨੂੰ ਕਿੱਦਾਂ ਫੀਲ ਹੋਇਆ ਮਤਲਬ ਜਦੋਂ ਤੁਹਾਨੂੰ ਪਤਾ ਲੱਗਾ ਕਿ ਪੀਰੀਅਡ ਫਿਲਮਾਂ ਐਂ ਇਹਦਾ ਤੁਹਾਨੂੰ ਕਿੱਦਾਂ ਫੀਲ ਹੋਇਆ ਉਸ ਟਾਈਮ ਮਤਲਬ ਤੁਸੀਂ ਕੋਈ ਸਪੈਸ਼ਲ ਪ੍ਰੈਪਰੇਸ਼ਨ ਕੀਤੀ ਆ ਮਤਲਬ ਕੀ ਤੁਸੀਂ ਰੈਫਰੈਂਸ ਜਾਂ ਕੁਝ ਵੀ ਕਿੱਦਾਂ ਯੂਜ਼ ਕੀਤਾ ਤੁਸੀਂ ਮੈਨੂੰ ਲੱਗਦਾ ਤੁਹਾਨੂੰ ਤਾਂ ਸੁਣੀ ਹੋਈ ਹੈ ਹਾਂਜੀ ਹਾਂਜੀ ਤਾਂ ਚਲੋ ਆਪਾਂ ਬlesd ਦਾ ਧੰਨਵਾਦ ਕਰਦੇ ਆ ਕਿ ਸਾਡੇ ਕੋਲੋਂ ਬੀਬੀਆਂ ਹੈਗੀਆਂ ਨੇ ਜਿਨ੍ਹਾਂ ਨੇ ਕਿਸੇ ਕਹਾਣੀਆਂ ਸਾਨੂੰ ਸੁਣਾਏ ਹੋਏ ਨੇ ਤਾਂ ਮੈਨੂੰ ਇਹ ਲੱਗਦਾ ਪਰਸਨਲੀ ਕਿ ਪਹਿਲੀ ਤਾਂ ਗੱਲ ਇਹ ਹੈ ਕਿ ਜਦੋਂ ਟੀਮ ਜਿਹੜੀ ਫਿਲਮ ਬਣਾ ਰਹੀ ਸੀ ਮੈਂ ਸਾਰਿਆਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਹਾਂ ਔਰ ਸਾਰੇ ਬੰਦੇ ਇੰਨੇ ਇੱਕ ਆ ਵੀ ਆਪਦੇ ਫੀਲਡ 'ਚ ਭਰੀ ਨੇ ਤਮੰਦਰ ਜੀ ਨੇ ਉਹ ਕਹਿ ਦਈਏ ਜੀ ਪਹਿਲੀ ਤਾਂ ਗੱਲ ਇਹ ਹੈ ਕਿ ਮੇਰੇ ਲਈ ਇਹ ਬਹੁਤ ਵੱਡੀ ਗੱਲ ਸੀ ਕਿ ਮੈਂ ਇਸ ਟੀਮ ਦਾ ਹਿੱਸਾ ਬਣ ਰਿਹਾ ਯਾ ਦੂਜੀ ਗੱਲ ਇਹ ਹੈ ਕਿ ਅਮਰ ਨੇ ਕਹਾਣੀ ਬਹੁਤ ਕਮਾਲ ਦੀ ਲਿਖੀ ਹੋਈ ਸੀ ਬਲਜੀਤ ਸਿੰਘ ਦੇ ਉਹ ਭਾਜੀ ਨਾਲ ਸੀਗੇ ਹਾਂਜੀ ਔਰ ਤਿਆਰੀ ਬਸ ਇੰਨੀ ਕੀ ਸੀ ਕਿ ਮੈਨੂੰ ਇੰਨਾ ਭਰੋਸਾ ਸੀ ਕਿ ਜਿਹੜੀ ਟੀਮ ਨਾਲ ਮੈਂ ਕੰਮ ਕਰਨ ਚੱਲਿਆ ਉਹਨਾਂ ਨੇ ਮੈਨੂੰ ਕਰਵਾ ਲੈਣਾ ਹਾਂਜੀ ਹਾਂ ਇੰਨੀ ਗੱਲ ਜ਼ਰੂਰ ਹੁੰਦੀ ਆ ਕਿ ਕਰੈਕਟਰ ਹੁੰਦਾ ਜਿਹੜਾ ਤੁਹਾਡੀ ਰਿਸਪੌਂਸਿਬਿਲਟੀ ਬਣ ਜਾਂਦੀ ਹੈ ਹਾਂਜੀ ਬਸ ਮੈਂ ਤੁਹਾਨੂੰ ਸੱਚ ਮੈਂ ਜੇ ਇਹ ਗੱਲ ਕਹੂੰਗਾ ਕਿ ਜਦੋਂ ਮੈਂ ਬੀਬੀ ਰਜਨੀਜੀ ਦੇ ਸੈਟ ਤੇ ਆਉਂਦਾ ਸੀ ਤਾਂ ਮੈਂ ਆਪਣੀ ਬੈਂਡੀ ਨੂੰ ਮਹਾਰਾਜ ਨੂੰ ਅਰਦਾਸ ਬੇਨਤੀ ਕਰਕੇ ਨਿਕਲਦਾ ਸੀ ਕਿ ਇਹ ਸਾਡੇ ਇਤਿਹਾਸ ਦੀ ਗੱਲ ਹੈ ਜੀ ਵੀ ਠੀਕ ਆ ਐਕਟਿੰਗ ਮੇਤੋਂ ਵਧੀਆ ਹੋਵੇ ਨਾ ਹੋਵੇ ਉਹ ਬਾਤ ਹੀ ਗੱਲ ਹੈ ਕਿ ਆਪਾਂ ਹਲੇ ਐਕਟਰ ਬਣੇ ਨਹੀਂ ਹੈਗੇ ਹਲੇ ਸਿੱਖ ਰਹੇ ਆ ਹਾਂ ਜੀ ਦੋਨੇ ਅਸੀਂ ਇਹ ਮੈਂ ਤੇ ਸਰ ਗੱਲ ਕਰ ਰਹੀ ਸੀ ਕਿ ਅਸੀਂ ਦੋਨੇ ਟ੍ਰੇਨ ਐਕਟਰ ਨਹੀਂ ਹੈਗੇ ਪਰ ਮੈਨੂੰ ਇਹ ਨਾ ਕੋਈ ਵੀ ਦੇਖ ਕੇ ਕਹੇਗੇ ਨਹੀਂ ਯਾਰ ਇਹ ਐਂਜੇ ਨਹੀਂ ਇਹ ਕੋਈ ਵੱਡੀ ਨਹੀਂ ਗੱਲ ਬਸ ਇੰਨੀ ਕਿ ਮੇਰੀ ਅਰਦਾਸ ਬੇਤੀ ਹੁੰਦੀ ਸੀ ਪਰ ਟ੍ਰੇਲਰ ਚ ਜੋ ਆਪਾਂ ਨੂੰ ਆਡੀਅנס ਤੋਂ ਨੂੰ ਸਤਿਕਾਰ ਪਿਆਰ ਆਇਆ ਉਹਦੇ ਅਸੀਂ ਜਿਹੜੀ ਰਹਿਾਂਗੇ ਤੇ ਧੰਨਵਾਦ ਕਰਾਂਗੇ ਕਿ ਤੁਸੀਂ ਇਹਨੂੰ ਐਪਰੀਸ਼ੀਏਟ ਕੀਤਾ ਸਹੀ ਹੈ ਜੀ ਐਂਡ ਆਈ ਥਿੰਕ ਤੁਸੀਂ ਮਤਲਬ ਪ੍ਰੈਜ਼ੈਂਟ ਐਂਡ ਆਈ ਥਿੰਕ ਟੀਮ ਇੰਨੀ ਵਧੀਆ ਸੀ ਕਿ ਮੈਂ ਤੇ ਸਰ ਪਹਿਲਾਂ ਵੀ ਗੱਲ ਕਰ ਰਹੀ ਸੀ ਕਿ ਅਸੀਂ ਦੋਨੇ ਟ੍ਰੇਨਡ ਐਕਟਰ ਨਹੀਂ ਹੈਗੇ ਤੇ ਪਹਿਲੇ ਦਿਨ ਫਰਸਟ ਸ਼ੋ ਆਪਦੇ ਪਰਿਵਾਰ ਨੂੰ ਲੈ ਕੇ ਜਾਂਦਾ ਦੇਖਣ ਜਾਂਦਾ ਤੁਸੀਂ ਹੁੰਦੇ ਕੋਈ ਮੇਰੀ ਸਮਝ ਹੁੰਦਾ ਕਿਉਂਕਿ ਇਹ ਸਾਡੀ ਜ਼ਿੰਮੇਵਾਰੀ ਹੈ ਵਾਰੀ ਵਾਰੀ ਮੈਂ ਉਹੀ ਗੱਲ ਕਹਿੰਦਾ ਚੰਗਾ ਨਹੀਂ ਲੱਗਦਾ ਕਿ ਇਹ ਸਾਡਾ ਇਤਿਹਾਸ ਹੈ ਜਿਹੜਾ ਅੱਖੋਂ ਪਰੋਖੇ ਹੋ ਗਿਆ ਇਹ ਫਿਲਮਾਂ ਦੇ ਮਾਧਿਅਮ ਰਾਹੀਂ ਅੱਗੇ ਸਾੜਿਆਂ ਜਵਾਕਾਂ ਚ ਟਰੈਵਲ ਕਰੂਗਾ ਤੇ ਤੁਸੀਂ ਇਹਨੂੰ ਭਰਮ ਹੰਗਾਰਾ ਦਿਓ ਐਨਾ ਦਾਵਾ ਕਦੇ ਵੀ ਮੈਂ ਕਿਸੇ ਫਿਲਮ ਲਈ ਨਹੀਂ ਕੀਤਾ ਸਹੀ ਗੱਲ ਹੈ ਜੀ ਕਿ ਫਿਲਮਾਂ ਬਹੁਤ ਰਿਲੀਜ਼ ਹੋਈਆਂ ਪਰ ਮੈਂ ਆਉਦੇ ਇੰਸਟਾਗ੍ਰam ਤੇ ਕਦੇ ਅੱਜ ਤੱਕ ਲਾਈਵ ਕਦੀ ਵੀ ਨਹੀਂ ਆਇਆ ਉਹ ਕਦੀ ਵੀ ਨਹੀਂ ਮਿਲਿਆ ਜੀ ਅਸੀਂ ਤੁਸੀਂ ਉਦੋਂ ਹੀ ਲੱਗੋ ਆਏ ਸੀ ਜੀ ਜੀ ਤਾਂ ਮੈਂ ਰਿਕਵੈਸਟ ਕਰੂਗਾ ਤੁਹਾਨੂੰ ਕਿ ਤੁਸੀਂ ਪਲੀਜ਼ ਆਪਦੇ ਪਰਿਵਾਰ 31 ਅਗਸਤ ਨੂੰ ਬੀਬੀ ਰਜਨੀ ਵਰਲਡਵਾਈਡ ਰਿਲੀਜ਼ ਹੋ ਜਾਣੀ ਹੈ ਔਰ ਫਿਲਮ ਦੀ ਗਰੰਟੀ ਮੈਂ ਇਹ ਲੈਣਾ ਹੈ 2 ਕੁ ਮਿੰਟ ਫੈਮਿਲੀ ਲਾ ਲਾਂਗੇ ਮੈਨੂੰ ਨਾਲ ਕੋ ਨੰਬਰ ਨਾ ਹੋ ਜੇ ਹਾਂਜੀ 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 ਕਿ ਟੈਕਨੀਕਲ ਪੱਖੋਂ ਵੀ ਆਪਾਂ ਕੰਮ ਕਰ ਰਹੀ ਹੈ ਨਾ ਜੀ ਯੈਸ ਤੁਹਾਨੂੰ ਲੱਗੂਗਾ ਹੀ ਨਹੀਂ ਤੁਹਾਨੂੰ ਲੱਗੂਗਾ ਕਿ ਚਲੋ ਕਿਸੇ ਸਿਨਮੇ ਨਾਲ ਕਿਸੇ ਸਿਨਮੇ ਨਾਲ ਕੰਪੈਰੀਜ਼ਨ ਨਹੀਂ ਹੁੰਦਾ ਯੈਸ ਬਟ ਇੱਕ ਕਲਾਸ ਹੁੰਦੀ ਹੈ ਫਿਲਮ ਦੀ ਯਾ ਜਿੱਡੇ ਜਿਹੜੇ ਮੇਕਰ ਨੇ ਨਾ ਤੁਸੀਂ ਸਾਰੇ ਜਣੇ ਜਾਣਦੇ ਹੋ ਬਟ ਜੋ ਕੁਆਲਿਟੀ ਹੈ ਫਿਲਮ ਦੀ ਸਾਰਾ ਕੁਝ ਹੋਸ ਲੈ ਉਹਨਾਂ ਲੱਗੂਗਾ ਕਿ ਤੁਹਾਨੂੰ ਤੁਸੀਂ ਕੋ ਮਤਲਬ ਹਾਲੀਵੁੱਡ ਲੈਵਲ ਦੀ ਫਿਲਮ ਦੇਖ ਰਹੇ ਹਾਂ 100% ਕੁਆਲਿਟੀ ਦੀ ਗਾਰੰਟੀ ਸਾਡੀ ਹੈ ਬਸ ਤੁਸੀਂ ਆਪਣੇ ਪਰਿਵਾਰ ਨਾਲ ਆਪਣੇ ਬੱਚਿਆਂ ਨਾਲ ਇਹ ਫਿਲਮ ਜ਼ਰੂਰ ਦੇਖਿਆ ਹੋ ਮੈਂ ਅਖੀਰ ਚ ਇਹ ਕਹੂੰਗਾ ਵਾ ਕੀ ਰੁਪਈਏ ਨਹੀਂ ਦੱਸਣੇ ਬਾਕੀ ਆਈ ਥਿੰਕ ਜਸਰ ਆਫਕੋਰਸ ਬਹੁਤ ਸੋਣਾ ਬੋਲਦਿਆ ਤੇ ਉਹਨਾਂ ਨੇ ਆਈ ਥਿੰਕ ਸਾਰਾ ਕੁਝ ਕਵਰ ਕਰਤਾ ਪਰ ਮੈਂ ਸਪੈਸ਼ਲੀ ਬਸ ਥੈਂਕ ਯੂ ਕਹਿਣਾ ਚਾਹੁੰਦੀ ਹਾਂ ਜੀ ਤੁਸੀਂ ਟੀਜ਼ਰ ਨੂੰ ਮਤਲਬ ਬਹੁਤ ਪਿਆਰ ਦਿੱਤਾ ਟੀਜ਼ਰ ਨੂੰ ਤੇ ਜਦੋਂ ਟ੍ਰੇਲਰ ਆਇਆ ਮਤਲਬ ਮੈਨੂੰ ਸੀਗਾ ਮੈਂ ਕਿਹਾ ਆਈ ਹੋਪ ਉਹਨਾਂ ਨੂੰ ਪਿਆਰ ਮਿਲੇ ਤੇ ਉਹਨਾਂ ਹੀ ਮੈਨੂੰ ਲੱਗਦਾ ਉਹਦੋਂ ਡਬਲ ਪਿਆਰ ਮਿਲਿਆ ਸਾਡੇ ਟ੍ਰੇਲਰ ਨੂੰ ਤੇ ਟ੍ਰੇਲਰ ਤੋਂ ਬਾਅਦ ਮੈਨੂੰ ਲੱਗਦਾ ਆਈ ਥਿੰਕ ਰਿਲੀਜ਼ ਤੋਂ ਬਾਅਦ ਸਾਡੀ ਸਾਰੀ ਟੀਮ ਦਾ ਮਤਲਬ ਹੌਸਲਾ ਹੋਰ ਵੀ ਵੱਜ ਗਿਆ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਤੇ ਹੁਣ ਵੀ ਹਾਂਜੀ ਅਸੀਂ ਕੋਈ ਪੱਖ ਛੱਡ ਹੀ ਨਹੀਂ ਰਹੇ ਹਾਂ ਅਸੀਂ ਪਿੰਡ ਪਿੰਡ ਸ਼ਹਿਰ ਸ਼ਹਿਰ ਮਤਲਬ ਜਿੱਥੇ ਸਾਨੂੰ ਕਿਤੇ ਲੱਗਦਾ ਸਹੀ ਗੱਲ ਹੈ ਚਲੋ ਮੇਰੇ ਕੋਲ ਜਿਵੇਂ ਸੀ ਇੱਥੇ ਰੂਪੀ ਉਹਨਾਂ ਨੇ ਤਾਂ ਟਰੈਵਲ ਕੀਤਾ ਯੂਕੇ ਜਾ ਕੇ ਆਏ ਨੇ ਕੈਨੇਡਾ ਜਾ ਕੇ ਆਏ ਨੇ ਅੱਗੇ ਅਸੀਂ ਆਸਟ੍ਰੇਲੀਆ ਵੀ ਆਉਣਾ ਸਾਰੇ ਪਾਸੇ ਆਉਣਾ ਹੈ ਗੱਲ ਇਹ ਨਹੀਂ ਹੈਗੀ ਕਿ ਫਿਲਮ ਹੈ ਗੱਲ ਇਹ ਹੈ ਕਿ ਸਾਡਾ ਇਤਿਹਾਸ ਹੈ ਔਰ ਇੱਕ ਕਦੇ-ਕਦੇ ਸੁਭਾਅ ਬਣਦਾ ਮੈਂ ਦੇਖੋ ਵਾਰੀ-ਵਾਰੀ ਉਹ ਹੀ ਗੱਲ ਅੱਗੇ ਅਸੀਂ ਹੋਰ ਵੀ ਫਿਲਮਾਂ ਕਰਨੀਆਂ ਨੇ ਜੀ ਕਰਾਂਗੇ ਉਹਨਾਂ ਨੂੰ ਵੀ ਤੁਸੀਂ ਪਿਆਰ ਦਿਓ ਸਾਰੇ ਦੇਖਿਓ ਬਟ ਇਹ ਇਸ ਫਿਲਮ ਲਈ ਇੱਕ ਸਪੈਸ਼ਲ ਜ਼ੋਰ ਹੁੰਦਾ ਨਾ ਜਿਹੜਾ ਉਹ ਲਾ ਰਹੇ ਆ ਕਿਉਂਕਿ ਇਹ ਸਾਡੇ ਇਤਿਹਾਸ ਦੀ ਗੱਲ ਹੈ ਇਤਿਹਾਸ ਜਿਉਂਦਾ ਰਹਿਣਾ ਉਹਨਾਂ ਲਈ ਬਹੁਤ ਜ਼ਰੂਰੀ ਹੁੰਦਾ ਤਾਂ ਵਾਰੀ-ਵਾਰੀ ਤੁਹਾਨੂੰ ਇਹ ਬੇਨਤੀ ਕਰ ਰਹੇ ਆ ਯੈਸ ਔਰ ਮੈਂ ਪੰਜਾਬੀਆਂ ਤੇ ਹਮੇਸ਼ਾ ਨੂੰ ਵੀ ਇਸ ਗੱਲ ਦਾ ਮਾਣ ਕਰਦਾ ਕਿ ਜਦੋਂ ਪੰਜਾਬੀ ਕਿਸੇ ਪਾਸੇ ਨੂੰ ਚੱਲ ਪੈਂਦੇ ਆ ਨਾ ਤੇ ਫਿਰ ਉਹ ਮੇਰੀ ਲਿਆ 100% ਐਂਡ ਆਈ ਥਿੰਕ ਸਾਰੇ ਇਹ ਚੀਜ਼ ਨੂੰ ਕਹਿ ਰਹੇ ਸੀ ਕਿ ਇਸ ਫਿਲਮ ਨੂੰ ਸਪੋਰਟ ਕਰਨਾ ਚਾਹੀਦਾ ਹੈ ਐਂਡ ਕਰ ਰਹੇ ਆ ਸਾਰੇ ਹਾਂਜੀ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਅੱਜ ਵੀਡੀਓਜ਼ ਦੇਖ ਰਿਹਾ ਸੀ ਕਿ ਲੋਕ ਆਪ ਮੁਹਾਰੇ ਵੀਡੀਓ ਬਣਾ ਕੇ ਕਹਿ ਰਿਹਾ ਦੱਸ ਰਿਹਾ ਜਾ ਕੇ ਕਰਾਊਡ ਦੇ ਵਿੱਚ ਕਿ ਬੀਬੀ ਰਾਜਨੀ ਇਵਨ ਕਿ ਕਈ ਅਫਸਰ ਨੇ ਜਿਹੜੇ ਪੰਜਾਬ ਦੇ ਉਹ ਦੱਸ ਰਿਹਾ ਕਿ ਬੀਬੀ ਰਾਜਨੀ ਫਿਲਮ ਰਿਲੀਜ਼ ਹੋਣ ਵਾਲੀ ਹੈ ਤੁਸੀਂ ਦੇਖ ਕੇ ਆਓ ਮੈਨੂੰ ਇੰਸਟਾਗ੍ਰam ਤੇ ਮੈਸੇਜ ਆ ਰਹੇ ਆ ਹੌਕੀ ਵਾਲੇ ਜਿੰਨੇ ਸਾਡੇ ਹੌਕੀ ਦੀ ਟੀਮ ਦੇ ਸਾਰੇ ਉਹ ਵੀਰ ਸਾਰੇ ਮੈਸੇਜ ਕਰ ਰਹੇ ਆ ਕਿ ਭਾਈ ਬੀਬੀ ਰਾਜਨੀ ਅਸੀਂ ਜ਼ਰੂਰ ਦੇਖ ਕੇ ਆਵਾਂਗੇ ਕਦੋਂ ਰਿਲੀਜ਼ ਹੋਣੀ ਹੈ ਸੋ ਸਾਰਿਆਂ ਨੂੰ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਆਂ ਹਾਂਜੀ ਇੱਕ ਕਰੀ ਤੁਸੀਂ ਪਲੀਜ਼ ਹਾਂਜੀ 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 ਬਸ ਇਹ ਜੀ ਅਸੀਂ ਤੁਹਾਡੇ ਮੈਸੇजेस ਨਾਲ ਦੀ ਨਾਲ ਪੜ੍ਹ ਵੀ ਰਹੇ ਹਾਂ ਥੈਂਕ ਯੂ ਸੋ ਮੱਚ ਇੰਨੇ ਪਿਆਰ ਲਈ ਤੁਸੀਂ ਹਮੇਸ਼ਾ ਇੰਨਾ ਪਿਆਰ ਦਿੰਨੇ ਹੋ ਮਤਲਬ ਮੇਰੇ ਕੋ ਕਦੇ ਵੀ ਸ਼ਬਦ ਨਹੀਂ ਹੁੰਦੇ ਹੈਗੇ ਤੇ ਆਈ ਥਿੰਕ ਆ ਸਰ ਅਸੀਂ ਫਿਲਮ ਦੇਖ ਕੇ ਥੈਂਕ ਯੂ ਜੀ ਤੁਸੀਂ ਟੀਜ਼ਰ ਨੂੰ ਇੰਨਾ ਪਿਆਰ ਦਿੱਤਾ ਯੈਸ ਟ੍ਰੇਲਰ ਨੂੰ ਇੰਨਾ ਪਿਆਰ ਦਿੱਤਾ ਥੈਂਕ ਯੂ ਜੀ ਲਵ ਫਰਮ ਲਾਹੌਰ ਥੈਂਕ ਯੂ ਸੋ ਮੱਚ ਜੀ ਲਾਹੌਰ ਹਾਂਜੀ ਵਾਓ ਕਿਆ ਬਾਤ ਹੈ ਥੈਂਕ ਯੂ ਜੀ ਸਾਰੇ ਜੀ ਤੁਹਾਡੇ ਕੋਲ ਤੁਹਾਡੇ ਕੋਲ ਕੋਈ ਵੀ ਕੁਐਸਚਨਸ ਹੋਣ ਤੁਸੀਂ ਸਾਨੂੰ ਪੁੱਛ ਸਕਦੇ ਹੋ ਜੀ ਫਿਲਮ ਰਿਲੇਟਡ ਕੁਝ ਵੀ ਤੁਸੀਂ ਅੱਛਾ ਮੈਂ ਦੱਸ ਦਿੰਦਾ ਹਾਂ ਹਾਂ ਜੀ ਹਾਂ ਜੀ ਲਾਹੌਰ ਤੋਂ ਮੈਸੇਜ ਆਇਆ ਮੈਨੂੰ ਚੇਤੇ ਆ ਗਿਆ ਕਿ ਪਾਕਿਸਤਾਨ ਵੀ ਆਪਣੀ ਫਿਲਮ ਰਿਲੀਜ਼ ਹੋ ਰਹੀ ਹੈ ਪਾਕਿਸਤਾਨ ਵਾਲੇ ਭਰਾਵਾਂ ਨੂੰ ਵੀ ਬੇਨਤੀ ਕਰੂੰਗਾ ਕਿ ਤੁਸੀਂ ਜ਼ਰੂਰ ਆਉਂਦੇ ਆ ਪ੍ਰਵਾਹ ਹਾਂ ਜੀ ਕਿ ਇਤਿਹਾਸ ਦਾ ਆਪਣਾ ਸਾਰਿਆਂ ਦਾ ਇੱਕੋ ਹੀ ਤੁਸੀਂ ਵੀ ਜ਼ਰੂਰ ਦੇਖ ਕੇ ਆਇਓ ਯੈਸ ਸਾਨੂੰ ਸਭ ਨੂੰ ਬਹੁਤ ਬਹੁਤ ਪਿਆਰ ਇਸ ਕੋਲ। ਯੈਸ ਪਿੰਕਾ ਜੱਗ। ਯੈਸ ਹਾਂਜੀ ਪਿੰਕਾ ਵੀਰਾ ਵੀ ਇਸ ਫਿਲਮ ਦਾ ਪਾਰਟ ਹੈ। ਅਸੀਂ ਕੱਲ ਹੀ ਉਹਨਾਂ ਦੇ ਪਿੰਡ ਜਾ ਕੇ ਆਏ ਹਾਂ ਤੇ ਉਹਨਾਂ ਨੇ ਬਹੁਤ ਵਧੀਆ ਕੀਤਾ ਹੈ ਇਸ ਫਿਲਮ ਦੇ ਵਿੱਚ। ਉਹਨਾਂ ਦਾ ਉਹ ਪ੍ਰੋਮੋ ਵੀ ਰਿਲੀਜ਼ ਹੋਇਆ ਹੈ ਜੇ ਤੁਸੀਂ ਦੇਖਿਆ ਸੀਗਾ। ਹਾਂਜੀ ਯੈਸ ਪਿੰਕੇ ਬਾਈ ਦੇ ਪਿੰਡ ਜਾ ਕੇ ਕੱਲ ਅਸੀਂ ਤਾਂ ਬੱਚਿਆਂ ਨੂੰ ਮਿਲੇ। ਯੈਸ ਹਾਂਜੀ ਕੀ ਉਹ 1000 ਪੰਡਾ ਪਰਾਈ ਦੇ ਪਿੰਡ ਸੀਗਾ ਹਾਂਜੀ ਔਰ ਬਾਈ ਬਹੁਤ ਵਧੀਆ ਕੰਮ ਕਰ ਰਿਹਾ ਹੈ ਹਾਂਜੀ ਔਰ ਬਾਈ ਦਾ ਇੱਕ ਮਾਨ ਹੁੰਦਾ ਨਾ ਆਰਟਿਸਟ ਲਈ ਅਸੀਂ ਬਾਈ ਦੇ ਪਿੰਡ ਨੂੰ ਰਿਲੀਜ਼ ਕੀਤਾ ਜਾ ਕੇ ਜਿੱਥੇ ਬਾਈ ਦੀ ਫੈਮਿਲੀ ਵੀ ਸੀ ਮਾਤਾ ਵੀ ਸੀ ਤੇ ਬਾਪੂ ਵੀ ਸੀ ਤੇ ਤੁਸੀਂ ਇਦਾਂ ਦੇ ਮਤਲਬ ਪੋਜ਼ਿਟਿਵ ਕਰੈਕਟਰ ਨੇ ਜਿਹੜੇ ਫਿਲਮ ਦੇ ਵਿੱਚ ਅਸੀਂ ਜੋੜੇ ਆ ਉਹ ਫਿਲਮ ਵਧੀਆ ਲੱਗੂਗੀ ਅਸੀਂ ਇਹ ਆਸ ਕਰਦੇ ਹਾਂ ਯੈਸ ਤੇ ਬੱਸ ਹੁਣ ਤੁਸੀਂ ਆਹ ਦੇਖੋ ਮੈਂ ਵਾਰੀ-ਵਾਰੀ ਮੇਰੇ ਹੱਥਾਂ ਨੇ ਆ ਬਜੜਦੇ ਆ ਇਹ ਕਿਉਂਕਿ ਤਾਂ ਜੁੜਦੇ ਆ ਜਿੰਨੀ ਟੀਮ ਹੈ ਇਹਨਾਂ ਨੂੰ ਸਾਰਿਆਂ ਨੂੰ ਪਤਾ ਹੈ ਕੋਈ ਖੇਖਣ ਵੀ ਮੈਂ ਕਰ ਰਿਹਾ ਕਲਾਕਾਰਾਂ ਵਾਲੇ ਕਿ ਮੈਨੂੰ ਇਹ ਇਤਿਹਾਸ ਹਮੇਸ਼ਾ ਅਸੀਂ ਸਾਰੇ ਜਣੇ ਬੜੇ ਨਾ इमोशनल ਹੋ ਜਾਂਦੇ ਹਾਂ ਆਪਣੀ ਇਤਿਹਾਸ ਦੀ ਗੱਲ ਹੁੰਦੀ ਆ ਔਰ ਬੀਬੀ ਰਜਨੀਜੀ ਦਾ ਤਾਂ ਰੂਪੀ ਸਾਡੇ ਕੋਲ ਬੈਠੇ ਆ ਮੈਂ ਕਹਿੰਦਾ ਕਿ ਕੀ ਉਹਨਾਂ 'ਚ ਸਬਰ ਸੀਗਾ ਕੀ ਉਹਨਾਂ 'ਚ ਅੱਜ ਦੇ ਟਾਈਮ 'ਚ ਜੇ ਆਪਾਂ ਕਰੀਏ ਕਿ ਆਪਣੇ 'ਚ ਪੇਸ਼ੈਂਸ ਨਹੀਂ ਉਹਨਾਂ ਨੇ ਕਿੰਨਾ ਸਬਰ ਰੱਖਿਆ ਔਰ ਕਿੰਨਾ ਬਲਾਈਂਡ ਫੇਥ ਪ੍ਰਮਾਤਮਾ 'ਤੇ ਜੇ ਭਰੋਸਾ ਸਿੱਖਣਾ ਹੈ ਤਾਂ ਬੀਬੀ ਰਜਨੀ ਜੀ ਤੋਂ ਸਿੱਖੋ 100% ਤੁਹਾਡੀ ਕਰੈਕਟਰ ਕਰਦੇ ਹੋ ਥੋੜਾ ਕੁਝ ਬਦਲਵਾਉ ਤੁਹਾਨੂੰ ਹਾਂਜੀ ਉਹਨਾਂ ਰਿਆਸੀ ਮੈਨੂੰ ਕਿਸੇ ਸੀ ਹੁਣ ਇੱਕ ਸਵਾਲ ਆਇਆ ਕਿ ਤੁਸੀਂ ਫਿਲਮ ਕਰਨ ਦੌਰਾਨ ਤੁਸੀਂ ਕੀ ਮਹਿਸੂਸ ਕੀਤਾ ਤੇ ਅ ਐਨ ਉਹਨਾਂ ਮੈਂ ਐਕਚੁਅਲੀ ਮੈਂ ਉਹ ਹੀ ਕਹਿਣਾ ਚਾਹੁੰਦੀ ਸੀ ਆਈ ਥਿੰਕ ਜਿਹੜਾ ਤੁਸੀਂ ਸਰ ਉੱਥੇ ਨਹੀਂ ਸੀਗੇ ਉਹ ਸੀਨ ਦੇ ਵਿੱਚ ਜਦੋਂ ਅ ਲਾਵਾ ਵਾਲਾ ਸੀਨ ਹੁੰਦਾ ਆ ਤੇ ਮੈਂ ਹਮੇਸ਼ਾ ਉਹ ਸੀਨ ਦਾ ਜ਼ਿਕਰ ਕਰਦੀ ਆ ਕਿਉਂਕਿ ਉਹ ਸੀਨ ਦੇ ਵਿੱਚ ਬਹੁਤ ਸਮਝ ਸੀ ਹਾਂਜੀ ਜੋ ਮੈਨੂੰ ਮਹਿਸੂਸ ਹੋਇਆ ਪਰ ਉਹ ਸੀਨ ਦੇ ਵਿੱਚ ਨਾ ਜਿੱਦਾਂ ਉਹਨਾਂ ਨੇ ਬੀਬੀ ਰਜਨੀ ਜੀ ਨੇ ਜਦੋਂ ਪਿੱਛੋਂ ਉਹਨਾਂ ਦੇ ਪਿਤਾ ਜੀ ਨੇ ਹੁਕਮ ਦਿੱਤਾ ਕਿ ਵਿਆਹ ਸ਼ੁਰੂ ਕਰੋ ਬੀਬੀ ਰਜਨੀ ਜੀ ਨੂੰ ਦਰਸੀ ਚਾਕੇ ਉਹ ਲਾਵਾ ਲੈਣੀ ਸ਼ੁਰੂ ਕਰਦੇ ਨੇ ਜੀ ਮੈਨੂੰ ਯਾਦ ਆ ਮੈਨੂੰ ਉਸ ਟਾਈਮ ਨੂੰ ਮੈਨੂੰ ਮੇਰੇ ਦਿਮਾਗ ਦੋ ਦੋ ਦਿਨ ਹੋਇਆ ਸੀ ਉਹ ਸੀਨ ਤੇ ਮੇਰੇ ਦਿਮਾਗ ਨੂੰ ਉਹ ਮੈਂ ਪ੍ਰੋਸੈਸ ਨਹੀਂ ਕਰ ਪਾ ਰਹੀ ਸੀ ਕਿ ਐਕਚੁਅਲ ਜਿੱਦਾਂ ਹੋਇਆ ਜੀ ਮੈਂ ਜ਼ਰੂਰ ਫਿਜ਼ਿਕਲੀ ਉਹ ਐਕਟ ਕਰ ਰਹੀ ਸੀਗੀ ਬਟ ਉਸ ਤੋਂ ਬਾਅਦ ਕੱਟ ਹੋ ਜਾਣਾ ਸੀਗਾ ਤੇ ਆਪਾਂ ਬੈਂਕ 'ਤੇ ਵੀ ਜਾ ਕੇ ਚੇਂਜ ਕਰਕੇ ਘਰੇ ਚਲ ਜਾਣਾ ਸੀ ਬਟ ਐਕਚੁਅਲ 'ਚ ਜੋ ਬੀਬੀ ਰਜਨੀ ਜੀ ਨੇ ਉਸ ਟਾਈਮ ਆਪਣੀ ਜਿਹੜੀਆਂ ਚੀਜ਼ਾਂ ਆਪਾਂ ਸ਼ਾਇਦ ਨਹੀਂ ਵੀ ਪਤਾ ਹੈਗੀ ਡੀਟੇਲ ਦੇ ਵਿੱਚ ਜੋ ਉਹਨਾਂ ਦੀ ਜ਼ਿੰਦਗੀ 'ਚ ਹੋਈਆਂ ਨੇ ਸੋ ਮੈਂ ਉਸ ਚੀਜ਼ ਨੂੰ ਹਮੇਸ਼ਾ ਯਾਦ ਰੱਖੂੰਗੀ ਉਹ ਸੀਨ ਨੂੰ ਮੇਰੇ ਲਈ ਤਾਂ ਸੀਨ ਸੀਗਾ ਹਮੇਸ਼ਾ ਅਮਿਸ਼ਾ ਮੈਂ ਸੁਣਿਆ ਸੀ ਅੱਜ ਕਿ ਤੁਸੀਂ ਵੀ ਇਹੀ ਮਹਿਸੂਸ ਕੀਤਾ ਕਿ ਜੋ ਸ਼ੂਟ ਕਰਦੀ ਸੀ ਵੀ ਤੁਸਾਨੂੰ ਸੀਗਾ ਵੀ ਵਾਕਈ ਉਦੋਂ ਮੈਂ ਮੈਂ ਥੋੜਾ ਜਿਹਾ ਇਸ ਉਹ ਲੈ ਕੇ इमोशनल ਹੋ ਜਾਂਦਾ ਕਈ ਵਾਰੀ ਮੈਨੂੰ ਮੈਂ ਇਤਿਹਾਸ ਚ ਚਲੇ ਜਾਂਦਾ ਪਛੋਕੜ ਚ ਕਿ ਉਹ ਗੱਲ ਤਾਂ ਜਮਾ ਸਹੀ ਹਸਦਾ ਫਿਲਮ ਬਣਾ ਕੇ ਘਰੇ ਆ ਜਾਣਾ ਬੀਬੀ ਰਜਨੀਜੀ ਦੀ ਜੇ ਆਪਾਂ ਕਹਿੰਦੀਏ ਜਰਨੀ ਉਹਨਾਂ ਨੇ ਉਹ ਕਿੱਡਾ ਲੰਮਾ ਟਾਈਮ ਸੀ ਜਿਹੜਾ ਉਹਨਾਂ ਨੇ ਸਰਵਾਈਵ ਕੀਤਾ ਲੋਕਾਂ ਨੇ ਕਿੰਨੇ ਤਾਣੇ ਵੇਣੇ ਕੀ ਕੁਸ਼ ਕਿੰਨੀਆਂ ਗੱਲਾਂ ਪਰ ਉਹ ਗੱਲ ਉਹੀ ਹੈ ਨਾ ਕਿ ਜਦੋਂ ਬੰਦਾ ਇੱਕ ਇੱਕ ਭਰੋਸਾ ਕਰ ਲੈਂਦਾ ਹਾਂਜੀ ਕਿ ਇੱਕ ਮੰਜ਼ਲ ਤੇ ਮੈਂ ਪਹੁੰਚਣਾ ਔਰੇ ਰੱਬ ਦੀ ਰਜ਼ਾ ਚ ਹੈ ਬਾਣਾ ਮੰਨਣਾ ਮੈਨੂੰ ਲੱਗਦਾ ਜ਼ਿੰਦਗੀ ਚ ਜਿਹੜੇ ਬੰਦੇ ਨੂੰ ਬਾਣਾ ਮੰਨਣਾ ਆ ਗਿਆ ਉਹ ਰ ਆਪਣਾ ਉਹਦੀ ਯਾਰੀ ਪੈ ਗਈ ਸੋ ਬੀਬੀ ਰਜਨੀਸ਼ੀ ਨੇ ਪਰਮਾਤਮਾ ਦਾ ਭਾਣਾ ਮੰਨਿਆ ਔਰ ਦੁਨੀ ਚੰਦ ਦਾ ਕਰੈਕਟਰ ਯੋਗਰਾਜ ਸਰ ਨੇ ਬਲਟੀਮੇਟ ਬਹੁਤ ਕਮਾਲ ਦਾ ਕਰੈਕਟਰ ਕੀਤਾ ਔਰ ਬਸ ਅਕੀਰ ਤੇ ਅਸੀਂ ਇਹੀ ਕਹਾਂਗੇ ਕਿ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ ਜੀ ਪ੍ਰੋਡਿਊਸਰਸ ਪੰਜਾਬ ਚ ਅੱਗੇ ਤੋਂ ਵੀ ਇਦਾਂ ਦੀਆਂ ਫਿਲਮਾਂ ਬਣਾਉਣ ਗੱਲ ਹੀ ਨਹੀਂ ਕਿ ਇਹ ਸਾਡੀ ਫਿਲਮ ਹੈ ਕੋਈ ਵੀ ਬਣਾਵੇ ਤੁਸੀਂ ਸਾਰੇ ਜਣੇ ਪਲੀਜ਼ ਇਹਨਾਂ ਫਿਲਮਾਂ ਨੂੰ ਜ਼ਰੂਰ ਸਪੋਰਟ ਕਰਿਓ ਕਿਉਂਕਿ ਇਹ ਲੋੜ ਹੈ ਪਰ ਅਸੀਂ ਤੁਹਾਡਾ ਵਾਅਦਾ ਕਰਦੇ ਹਾਂ ਕਿ ਬੀਬੀ ਰਜਨੀ ਨੂੰ ਤੁਸੀਂ ਸਤਿਕਾਰ ਦਿਓ ਪਿਆਰ ਦਿਓ ਔਰ ਅਸੀਂ ਫਿਰ ਫਿਲਮਾਂ ਦੀਆਂ ਲਾਈਨਾਂ ਲਾਉਂਦਾ ਹਾਂ ਤੁਹਾਡੇ ਲਈ ਅਸੀਂ ਇਹੀ ਅਖੀਰ ਚ ਬੇਨਤੀ ਹੈ ਕਿ 30 ਤਰੀਕ ਨੂੰ 30 ਅਗਸਤ ਨੂੰ ਬੀਬੀ ਰਜਨੀ ਵਰਲਡ ਵਾਈਡ ਰਿਲੀਜ਼ ਹੋ ਜਾਣੀ ਹੈ ਲਾ ਕੇ ਪਾਕਿਸਤਾਨ ਮਤਲਬ ਯੂਰਪ ਜਿੱਥੇ ਜਿੱਥੇ ਹਾਂਗਕਾਂਗ థਾਈਲੈਂਡ ਸਿੰਗਾਪੁਰ ਸਾਰੇ ਪਾਸੇ ਤੁਸੀਂ ਜ਼ਰੂਰ ਆਪਣੇ ਪਰਿਵਾਰਾਂ ਨਾਲ ਦੇਖਿਓ ਅਖੀਰ ਚ ਅਸੀਂ ਤੁਹਾਨੂੰ ਕੁਝ ਵੀ ਸਭ ਤੋਂ ਕਿਹਾ ਗਿਆ ਹੋਵੇ ਕਿਉਂਕਿ ਇਹ ਐਕਸਪੀਰੀਅੰਸ ਨਹੀਂ ਇਹਦਾ ਪੱਤਰਕਾਰ ਨਾਲ ਅਸੀਂ ਇੰਟਰਵਿਊ ਕਰ ਲੈਂਦੇ ਆ ਜੇ ਕੁਝ ਕਹੀ ਗਈ ਹੋਵੇ ਗੱਲਬਾਤ ਤਾਂ ਭਾਈ ਤੁਸੀਂ ਇੰਸਟਾਗ੍ਰਾਮ ਵਾਲੇ ਮਾਫ ਕਰਿਓ ਔਰ ਅਖੀਰ ਚ ਬਸ ਫਤਿਹ ਬੁਲਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜ਼ਰੂਰ ਆਪਣੇ ਪਰਿਵਾਰਾਂ ਨਾਲ ਬੀਬੀ ਰਜਨੀ 30 ਅਗਸਤ ਨੂੰ ਦੇਖ ਕੇ ਆਇਓ ਬਹੁਤ ਮਿਹਰਬਾਨੀ ਥੈਂਕ ਯੂ ਜੀ ਥੈਂਕ ਯੂ ਸੋ ਮੱਚ